ਸੋ ਪਹੁੰਚ ਚੁੱਕੇ ਆ ਜੀ ਦੁਸਹਿਰਾ ਗਰਾਊਂਡ ਦੇ ਵਿੱਚ। ਦੁਸਹਿਰਾ ਗਰਾਊਂਡ ਦੇ ਵਿੱਚ ਪਾਣੀ ਜਿੱਦਾਂ ਕਿ ਪਹਿਲਾਂ ਘਟ ਗਿਆ ਸੀਗਾ ਤੇ ਦੁਸਹਿਰੇ ਦੀ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਸੀਗੀਆਂ, ਪਰ ਅੱਜ ਦੇਖੋ ਜੀ ਫੇਰ ਪਾਣੀ ਆ ਗਿਆ ਤੇ ਤੇ ਜਿਹੜੀ ਮਿੱਟੀ ਸੁੱਟੀ ਗਈ ਸੀਗੀ ਤੇ ਉਹਨੂੰ ਮਿੱਟੀ ਨੂੰ ਦੇਖੋ ਜੀ ਪਰੇ ਕਰਦਾ ਹੈ ਪਾਣੀ, ਫੇਰ ਇੱਕ ਵਾਰੀ ਦੁਸਹਿਰਾ ਗਰਾਊਂਡ ਦੇ ਵਿੱਚ ਵੜਦਾ ਹੋਇਆ। ਤੇ ਇੱਧਰ ਦੇਖੋ ਜੀ, ਇੱਧਰ ਵੀ ਥੋੜੀ ਮਿੱਟੀ ਦੀ ਭਰਤੀ ਪਾਉਣ ਦੇ ਲਈ ਸੁੱਟੀ ਗਈ ਆ ਤੇ ਦੁਸਹਿਰੇ ਦੀ ਤਿਆਰੀ ਜਿਹੜੀ ਉਹ ਸ਼ੁਰੂ ਕੀਤੀ ਗਈ ਸੀ। ਬਾਕੀ ਮੌਸਮ ਦਾ ਕੁਝ ਪਤਾ ਨਹੀਂ ਜੀ, ਤੇ ਡੈਮ ਦੇ ਪਾਣੀ ਦਾ ਵੀ ਕੁਝ ਪਤਾ ਨਹੀਂ ਕਦੋਂ ਆ ਜਾਵੇ। ਹੁਣ ਦੇਖੋ ਜਿੱਦਾਂ ਅੱਜ ਫੇਰ ਪਾਣੀ ਇੱਥੇ ਆਇਆ ਹੋਇਆ। ਤੇ ਬਾਕੀ ਉਧਰਲੀ ਜਾ ਉਧਰਲੀ ਸਾਈਡ ਜਾ ਕੇ ਵੀ ਦਿਖਾਉਂਦੇ ਆ ਤੁਹਾਨੂੰ ਦੁਸਹਿਰਾ ਗਰਾਊਂਡ ਵਾਲੇ ਪਾਸੇ ਜਿੱਥੇ ਦੀ ਦੁਸਹਿਰਾ ਲੱਗਣਾ। ਦੁਸਹਿਰੇ ਨੂੰ ਥੋੜੇ ਦਿਨ ਹੀ ਰਹਿ ਗਏ ਆ, ਦੇਖਦੇ ਆ ਕੀ ਤਿਆਰੀ ਰਹਿੰਦੀ ਆ ਔਰ ਆਸ਼ਾ ਕਰਦੇ ਆ ਕਿ ਜਲਦੀ ਤੋਂ ਜਲਦੀ ਇਹ ਪਾਣੀ ਵਾਲੀ ਸਮੱਸਿਆ ਜਿਹੜੀ ਆ ਹੱਲ ਹੋ ਜਾਏ ਤੇ ਦੁਸਹਿਰਾ ਜਿਹੜਾ ਉਹ ਲੱਗੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾਵੇ, ਹਰ ਸਾਲ ਮਨਾਇਆ ਜਾਂਦਾ ਵਾ। ਹਾਂਜੀ, welcome to our YouTube channel Hoshiarpur Blogger. ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਹੁਸ਼ਿਆਰਪੁਰ ਦੀ ਦੁਸਹਿਰਾ ਗਰਾਊਂਡ ਦੇ ਵਿੱਚ। ਜਿੱਦਾਂ ਕਿ ਕਮੈਂਟ ਆ ਰਹੇ ਸੀਗੇ, ਕਹਿੰਦੇ ਸੀ ਕਿ ਪਤਾ ਕਰਕੇ ਦੱਸੋ ਦੁਸਹਿਰਾ ਲੱਗਣਾ ਜਾਂ ਨਹੀਂ ਲੱਗਣਾ। ਦੁਸਹਿਰੇ ਦਾ ਇੱਦਾਂ ਜੀ ਤਿਆਰੀ ਜਿੱਦਾਂ ਕਿ ਹੋ ਵੀ ਰਹੀ ਹੈ, ਪਿੱਛੇ ਤੁਸੀਂ ਮੇਰੇ ਦੇਖ ਸਕਦੇ ਆ ਦੁਸਹਿਰਾ ਗਰਾਊਂਡ ਦੇ ਵਿੱਚ ਮਿੱਟੀ ਵਗੈਰਾ ਭਰਤੀ ਵਗੈਰਾ ਆਈ ਹੋਈ ਆ। ਤੇ ਬਾਕੀ ਜਿਹੜਾ ਕਿ ਪਾਣੀ ਛੱਡਿਆ ਜਾ ਰਿਹਾ ਉਹਦਾ ਹਜੇ ਕੁਝ ਕਹਿ ਨਹੀਂ ਸਕਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤਿਆਰੀ ਕਿੱਦਾਂ ਦੀ ਹੋਊਗੀ। ਆਸ ਤਾਂ ਇਹੀ ਆ ਕਿ ਤਿਆਰੀ ਹੋਊਗੀ। ਤੇ ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਆ ਕੀ ਹਾਲਾਤ ਹੈਗੇ, ਕਿਸ ਤਰੀਕੇ ਦੇ ਦੇ ਨਾਲ ਇਸ ਦੁਸਹਿਰਾ ਗਰਾਊਂਡ ਦੇ ਵਿੱਚ ਪਾਣੀ ਦੀ ਕੀ ਹੈਗੀ ਸਿਚੁਏਸ਼ਨ, ਸਾਰੀ ਤੁਹਾਨੂੰ ਦਿਖਾਉਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਸੋ ਇੱਧਰਲੀ ਸਾਈਡ ਤੋਂ ਜਾ ਕੇ ਦਿਖਾਉਂਦੇ ਆ ਤੁਹਾਨੂੰ ਦੁਸਹਿਰਾ ਗਰਾਊਂਡ। ਦੇਖੋ ਮੌਸਮ ਦਾ ਕੁਝ ਪਤਾ ਨਹੀਂ ਕਦੋਂ ਖਰਾਬ ਹੋ ਜਾਏ। ਦੇਖੋ ਦੁਸਹਿਰਾ ਗਰਾਊਂਡ ਦੇ ਵਿੱਚ ਮਿੱਟੀ ਜਿਹੜੀ ਆ ਉਹ ਮੰਗਵਾਈ ਗਈ ਆ ਤਾਂ ਕਿ ਗਰਾਊਂਡ ਨੂੰ ਐਨ ਪ੍ਰੋਪਰ ਲੈਵਲ ਦੇ ਵਿੱਚ ਕੀਤਾ ਜਾਵੇ ਤੇ ਦੁਸਹਿਰਾ ਜਿਹੜਾ ਉਹ ਉਹਦੀ ਤਿਆਰੀ ਸ਼ੁਰੂ ਕੀਤੀ ਜਾਵੇ। ਪਰ ਪਾਣੀ ਹਜੇ ਵੀ ਸਮੱਸਿਆ ਕ੍ਰੀਏਟ ਕਰਦਾ ਹੀ ਹੋਇਆ ਵਾ। ਆਹ ਦੇਖੋ ਅੱਜ ਫੇਰ ਦੁਬਾਰਾ ਪਾਣੀ ਜਿਹੜਾ ਇੱਧਰ ਨੂੰ ਆ ਗਿਆ ਹੋਇਆ। ਉਹ ਉੱਥੇ ਦੇਖੋ ਇੱਧਰ ਵੀ ਬਾਉਂਡਰੀ ਜੀ, ਛੋਟੇ ਛੋਟੇ ਬੰਨ ਬਣਾਇਆ ਗਿਆ ਸੀਗਾ, ਪਰ ਉਹ ਬੰਨ ਨੂੰ ਵੀ ਆਹ ਦੇਖੋ ਤੋੜ ਦਿੱਤਾ ਹੋਇਆ ਪਾਣੀ ਨੇ ਤੇ ਇੱਧਰ ਅੰਦਰ ਵੜ ਗਿਆ ਹੋਇਆ ਗਰਾਊਂਡ ਦੇ ਪਾਣੀ ਸਾਰਾ ਅੰਦਰੋਂ ਇੱਧਰੋਂ ਦੀ ਆਉਂਦੇ ਹੋਏ ਆਹ ਸਾਰਾ ਇੱਧਰ ਆ ਗਿਆ ਹੋਇਆ। ਸੋ ਬਾਕੀ ਬਣੇ ਰਹੋ ਸਾਡੇ ਨਾਲ। ਸੋ ਤੁਹਾਨੂੰ ਦਿਖਾ ਦਈਏ ਜੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਗਰਾਊਂਡ ਨੂੰ ਲੈਵਲ ਕਰਨ ਦੇ ਲਈ ਬੰਨ ਬਣਾਇਆ ਗਿਆ ਸੀਗਾ, ਪਰ ਪਾਣੀ ਆਉਣ ਕਰਕੇ ਨਾ ਉਹ ਜਿਹੜਾ ਬੰਨ ਟੁੱਟ ਗਿਆ ਤੇ ਪਾਣੀ ਫਿਰ ਗਰਾਊਂਡ ਵੱਲ ਆ ਗਿਆ ਹੋਇਆ। ਤੇ ਗਰਾਊਂਡ ਵੱਲ ਆਉਣ ਕਰਕੇ ਫਿਰ ਜਿਹੜੀ ਆ ਗਰਾਊਂਡ ਦੀ ਸਮੱਸਿਆ ਫਿਰ ਦੁਬਾਰਾ ਤੋਂ ਇੱਦਾਂ ਹੀ ਹੁੰਦੀ ਹੋਈ, ਗਰਾਊਂਡ ਦੀ ਤਿਆਰੀ ਦੇ ਵਿੱਚ ਦੇਰੀ ਆਉਂਦੀ ਹੋਈ। ਬਾਕੀ ਚੈਨਲ ਤੇ ਬਣੇ ਰਹੋ ਜੀ, ਆਉਣੇ ਵਾਲੇ ਦਿਨਾਂ 'ਚ ਤੁਹਾਨੂੰ ਦੁਸਹਿਰੇ ਦੀ ਸਾਰੀ ਅਪਡੇਟ ਦਿੰਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਗਲੀਆਂ ਸਾਰੀਆਂ ਆਉਣ ਵਾਲੀ ਅਪਡੇਟ ਦੇ ਲਈ। ਅਗਰ ਪਹਿਲੀ ਵਾਰੀ ਆਏ ਆ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਕਰੋ ਦਰਸ਼ਨ ਜੀ ਹਨੂਮਾਨ ਜੀ ਦੇ, ਹਨੂਮਾਨ ਜੀ ਦੇ ਮੰਦਿਰ।